ਜੇ ਕੋ ਗੱਲ ਐਦਾ ਹੈ ਜਿਹੜੀ ਇਹਨਾਂ ਡੈਮੋਕ੍ਰੇਸੀ ਦੇ ਵਿੱਚ ਜਦੋਂ ਆਪਾਂ ਸਾਰੇ ਇਹ ਜਿਹੜੀ ਸਰਕਾਰ ਹੁੰਦੀ ਹੈ ਇਹ ਫੋਰਦ ਦੀ ਪੀਪਲ ਆਫ ਦੀ ਪੀਪਲ ਬਾਈ ਦੀ ਪੀਪਲ ਹੁੰਦੀ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਹੈ ਲੋਕ ਸਰਕਾਰ ਕਿਵੇਂ ਚੁਣਦੇ ਨੇ ਲੋਕੀ ਆਪਣਾ ਨੁਮਾਇੰਦਾ ਚੁਣਦੇ ਨੇ ਵੋਟ ਪਾ ਕੇ ਲੋਕਾਂ ਨੇ ਨਾਪੇ ਦੇ ਵਿੱਚ 2022 ਦੇ ਵਿੱਚ ਫਤਵਾ ਦੇ ਕੇ ਗੁਰਦੇਵ ਸਿੰਘ ਜੀ ਰਮਾਨ ਜੀ ਨੂੰ ਸਾਡੇ ਭਰਾ ਜਿਹੜੇ ਨਾਲ ਖੜੇ ਨੇ ਇਹਨਾਂ ਨੂੰ ਐਮਐਲਏ ਨਾਪਾ ਬਣਾਇਆ ਸੋ ਇਹਨਾਂ ਦਾ ਫਰਕ ਬਣਦਾ ਆਪਣੇ ਲੋਕਾਂ ਦੇ ਹੱਕਾਂ ਦੀ ਆਵਾਜ਼ ਦੇ ਲਈ ਜਿੱਥੇ ਕਿਤੇ ਇਹਨਾਂ ਨੂੰ ਕਮੀ ਲੱਗਦੀ ਹੈ ਜਾ ਕੇ ਦੇਖਣਾ ਚੈੱਕ ਕਰਨਾ ਤੇ ਉਹਦੇ ਬਾਰੇ ਉਹਦੇ ਵਿੱਚ ਸਾਡੇ ਨੋਟਿਸਟ ਗੱਲ ਆ ਅੱਜ ਮੈਂ ਇੱਕ ਉਹਰੇ ਸਮਾਗਮ ਦੇ ਵਿੱਚ ਕਿਸੇ ਦਾ ਵਿਆਹ ਦਾ ਸਮਾਗਮ ਸਾਡੇ ਮੇਰੇ ਸਿਕਿਉਰਟੀ ਦੇ ਮੁੰਡਾ ਨਾਲ ਉੱਥੇ ਪਹੁੰਚਿਆ ਸੀਗਾ ਤਾਂ ਮੈਨੂੰ ਕੱਲ ਮੈਂ ਇਹਨਾਂ ਨੇ ਜਦੋਂ ਮੇਰੇ ਨਾਲ ਜ਼ਿਕਰ ਕੀਤਾ ਐਮਐਲਏ ਸਾਹਿਬ ਨੇ ਦੇਵ ਮਾਲੀ ਨੇ ਤੇ ਵੀ ਮੈਂ ਦਾ ਕਰਕੇ ਵੀਡੀਓ ਦਫਤਰ ਦੇ ਵਿੱਚ ਚੈਕਿੰਗ ਕਰਨ ਗਿਆ ਸੀ ਤੇ ਉੱਥੇ ਮੈਂ ਪਾਇਆ ਕਿ ਕੰਸਰਨਡ ਜਿਹੜੇ ਆਫਸਰ ਸੀ ਉਹ ਆਪਣੀ ਸੀਟ ਤੇ ਬਿਰਾਜਮਾਨ ਇਮੀਡੀਏਟਲੀ ਜਿਵੇਂ ਹੀ ਇਹਨਾਂ ਨੇ ਮੇਰੇ ਨਾਲ ਜ਼ਿਕਰ ਕੀਤੀ ਅਸੀਂ ਸ਼ੋਅ ਕਾਲ ਕਰਤਾ ਉਹਨਾਂ ਨੂੰ ਉਹਨਾਂ ਨੂੰ ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਤੇ ਉਹ ਆਪਣੀ ਸੀਟ ਤੇ ਬਿਰਾਜਮਾਨ ਕਿਉਂ ਨਹੀਂ ਸੀ ਜੇ ਤਾਂ ਸ਼ੋਅ ਕਾਲ ਦੇ ਵਿੱਚ ਇਹ ਪਾਇਆ ਜਾਂਦਾ ਕਿ ਉਹਨਾਂ ਦੇ ਸੀਟ ਤੇ ਨਾ ਬਿਰਾਜਮਾਨ ਹੋਣ ਦਾ ਕੋਈ ਸਪੈਸੀਫਿਕਲ ਕਾਰਨ ਕੋਈ ਰੀਜ਼ਨ ਸੀ ਫਿਰ ਤਾਂ ਠੀਕ ਹੈ ਜੇਕਰ ਉਹਦੇ 'ਚ ਉਹ ਜੇ ਉਹਨਾਂ ਨੇ ਇਹ ਤੱਤ ਕੋਈ ਸਾਨੂੰ ਮਤਲਬ ਕਿ ਗਲਤ ਬਸੇ ਜਾ ਉਹਨਾਂ 'ਚ ਕੋਈ ਮਤਲਬ ਪੁਖਤਾ ਗੱਲ ਸਾਨੂੰ ਨਾ ਲੱਗੀ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਫਿਰ ਉਹਨਾਂ ਦੇ ਉੱਤੇ ਬਣਦੀ ਜਿਹੜੀ ਇਹ ਕਾਨੂੰਨੀ ਕਾਰਵਾਈ ਕਰਦੇ ਹਾਂ ਤੇ ਪ੍ਰੈਜ਼ੀਡੈਂਟ ਹੈ ਉੱਥੇ ਪਹਿਲਾਂ ਵੀ ਮਾਮਲਾ ਦਰਜ ਹੈ ਤੇ ਪਰ ਲੱਗਦੇ ਗਵਰਨਰ ਦੇ ਕਿਥੇ ਉਹਨਾਂ ਦੇ ਮਾਮਲੇ ਕਰਕੇ ਫੇਰ ਵੀ ਨਹੀਂ ਕਰਦੇ ਦੇਖੋ ਗੱਲ ਇਹਦਾ ਜਦੋਂ ਇਹ ਕੋਰਟ ਤੋਂ ਰੀਲੀਵ ਲੈ ਕੇ ਆ ਜਾਂਦੇ ਨੇ ਫਿਰ ਉਦੋਂ ਬਾਅਦ ਉਹ ਕੋਰਟ ਦੇ ਅੱਗੇ ਆ ਕੇ ਕਈ ਵਾਰ ਸਰਕਾਰਾਂ ਦੇ ਵੀ ਹੱਥ ਬੰਨੇ ਜਾਂਦੇ ਸੋ ਅਸੀਂ ਆਪਣੇ ਵੱਲੋਂ ਕਾਰਵਾਈ ਕਰਦੇ ਨੇ ਤੇ ਉਦੋਂ ਬਾਅਦ ਉਹ ਕੋਰਟਾਂ ਦੇ ਉੱਤੇ ਬੜਾ ਕੁਝ ਡਿਪੈਂਡ ਕਰਦਾ ਕਿ ਕੋਰਟ ਉਹਨੂੰ ਕਿਸ ਐਂਗਲ ਤੋਂ ਕਿਸ ਮਾਤੇ ਨੂੰ ਦੇਖਦੀ ਆ ਹਾਂ ਮੈਂ ਇੱਕ ਗੱਲ ਜਰੂਰ ਉਹ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਮੈਨੂੰ ਦਿੱਤਾ ਸੋ ਇਸ ਕਰਕੇ ਮੈਂ ਉਹ ਉਹ ਇਹ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਸਾਰੇ ਅਫਸਰਾਂ ਨੂੰ ਕਿ ਤੁਸੀਂ ਸਰਕਾਰ ਦਾ 파ਟ ਹੋ ਆਪਣੀ ਜ਼ਿੰਮੇਵਾਰੀ ਨੂੰ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਪਊਗਾ ਜੇ ਆਪਾਂ ਲੋਕਾਂ ਦੇ ਲੋਕਾਂ ਦੇ ਵਿੱਚ ਪ੍ਰੋਪਰ ਇੱਕ ਚੰਗਾ ਜਾਨੀ ਕਿ ਮੈਸੇਜ ਦੇ ਉਹ ਜਿਹੜੇ ਬੰਦੇ ਆਪਣੇ ਟਾਈਮ 'ਚ ਡਿਊਟੀ ਤੇ ਨਹੀਂ ਜਾਂਦੇ ਟਾਈਮ 'ਚ ਡਿਊਟੀ ਤੇ ਜਾਣ ਜਿਹੜੇ ਉੱਥੇ ਬੈਹਦੇ ਨਹੀਂ ਉੱਥੇ ਬੈਠਣ ਜਿਨ੍ਹਾਂ ਕੋਲ ਵਾਧੂ ਚਾਰਜ ਵੀ ਨਹੀਂ ਮੰਨ ਲਓ ਕਿਸੇ ਅਫਸਰ ਕੋਲ 2-2 ਤਿੰਨ ਤਿੰਨ ਵਾਧੂ ਚਾਰਜ ਵੀ ਨਹੀਂ ਉਹ ਆਪਣੇ ਦਿਨ ਨਿਸ਼ਚਿਤ ਕਰਨ ਦਿਨ ਵੰਡ ਲੈਣ ਕਿ ਕਿਹੜੇ ਦਿਨ ਕਿੱਥੇ ਬੈਣਾ ਕਿਹੜੇ ਦਿਨ ਕਿੱਥੇ ਬੈਣਾ ਮਤਲਬ ਕਿ ਉਹਦੀ ਕਿਸੇ ਆੜ ਦੇ ਵਿੱਚ ਵੀ ਅੱਜ ਕਿਤੇ ਹੋ ਜਾਵੇ ਅੱਜ ਉਹਦੀ ਆੜ ਦੇ ਵਿੱਚ ਜਾਨੀ ਕਿ ਗੁਪਤ ਬੇਰੋਜ਼ਗਾਰੀ ਨਾ ਕਰਨ ਮਤਲਬ ਆਪਣੇ ਜਿਹੜਾ ਉਹਨਾਂ ਦਾ ਜਾਨੀ ਕਹਿਣ ਦਾ ਭਾਵ ਜਿਹੜੀ ਉਹਨਾਂ ਦੀ ਡਿਊਟੀ ਆ ਉਹਨੂੰ ਜਸਟੀਫਾਈ ਕਰਨਾ ਮੈਡੀਕਲ ਦੇ ਹੜੇ ਜੀ ਬਾਪਸ ਤੋਂ ਗਿਆ ਡਿਪਲੋਮੇਟਿਕ ਤੋਂ ਕਿਤਾਬ ਦੇ ਕੋਈ ਨੂਜੇ ਤੋਂ ਅਰਗਿਆ ਨਾ ਹੋ ਜੇ ਦੇਖੋ ਮਾਪਿਓ ਬਹੁਤ ਪੈਸੇ ਖਰਚ ਕੇ ਵਿਚਾਰੇ ਕਿਹੜੇ ਕਿਹੜੇ ਹੱਥੀ ਹੋ ਕੇ ਆਪਣੇ ਬੱਚਿਆਂ ਨੂੰ ਉਹਨਾਂ ਨੇ ਕੱਢਿਆ ਅੱਜ ਵੀ ਕੋਈ ਇੰਟਰਵਿਊ ਦੇਖ ਲਿਆ ਚੱਕ ਤੋ ਉਹਦੇ ਚ ਉਹ ਇਹੀ ਕਹਿ ਰਿਹਾ ਸੀ ਕਿ ਮੈਂ 15 ਦਿਨ ਪਹਿਲਾਂ 20 ਦਿਨ ਪਹਿਲਾਂ ਅਲੇ ਆਪਣੇ ਬੱਚੇ ਨੂੰ ਭੇਜਿਆ ਸੀ ਰਿਪੋਰਟ ਦੇਖੋ ਉੱਥੇ ਜਿਹੜੀ ਸਰਕਾਰ ਇਸ ਸਮੇਂ ਅਮਰੀਕਾ ਦੇ ਵਿੱਚ ਆਈ ਹੈ ਉਹ ਸਰਕਾਰ ਪਲਟਾ ਹੋਇਆ ਹੁਣ ਉੱਥੇ ਟਰੰਪ ਉਹ ਆਇਨੇ ਨਵੇਂ ਜਿਹੜੇ ਰਾਸ਼ਟਰਪਤੀ ਨੇ ਉਹ ਕਿਸ ਤਰ੍ਹਾਂ ਦੇ ਰਿਫਾਰਮਸ ਲੈ ਆ ਰਹੇ ਨੇ ਕਿਸ ਤਰ੍ਹਾਂ ਦੀ ਜਿਹੜੀ ਕਿ ਚੇਂਜਸ ਲੈ ਕੇ ਆ ਰਹੇ ਨੇ ਦੇਸ਼ ਦੇ ਕਾਨੂੰਨ ਦੇ ਵਿੱਚ ਮਤਲਬ ਕਿ ਜੇ ਇਸ ਤਰੀਕੇ ਨਾਲ ਮਤਲਬ ਕਿ ਉਹ ਆਪਣਾ ਰਵਈਆ ਰੱਖਣਗੇ ਤਾਂ ਮਤਲਬ ਜਿਹੜੇ ਬੱਚੇ ਰੋਜ਼ਗਾਰ ਕਰਨ ਲਈ ਗਏ ਨੇ ਤਾਂ ਫਿਰ ਉਹਨਾਂ ਦਾ ਤਾਂ ਬਹੁਤ ਔਖਾ ਹੋ ਜੀ। ਜੋ ਇਹ ਚੰਗੀ ਗੱਲ ਨਹੀਂ ਕੀਤੀ ਉਹਨਾਂ ਨੇ ਤਾਂ ਉਹਨਾਂ ਨੂੰ ਵੀ ਇਹ ਲੱਗਦਾ ਸੀ ਜਿਹੜੇ ਬੱਚੇ ਉੱਥੇ ਚਲੇਗੇ ਉਹਨਾਂ ਨੂੰ ਕੋ ਪੈਨਲਟੀ ਲਾਉਣ ਦੇ ਕੋਈ ਆਪਣਾ ਉਹਨਾਂ ਨੂੰ ਕੋਈ ਹੋਰ ਪ੍ਰੋਸੀਜਰ ਪਾ ਕੇ ਉਹਨਾਂ ਨੂੰ ਫਕੇ ਕਰਨਾ ਚਾਹੁੰਦਾ ਸੀ ਹਾਂ ਕਿ ਇਹਨਾਂ ਨੂੰ ਰਿਪੋਰਟ ਤੇ ਕਹਿ ਕੀ ਗਈ ਉਹਨਾਂ ਨੇ ਦੇਖੋ ਗੱਲ ਐਦਾ ਹੁਣ ਹੋ ਆਏ ਨੇ ਹਜੇ ਪਹਿਲਾਂ ਉਸ ਤੋਂ ਬਾਅਦ ਜੋ ਹਲੇ ਖਰਤਾ ਬਿਲਕੁਲ ਬਹੁਤ ਸਬਦਰੀ ਗੱਲ ਐ ਤਾਜੀ ਗੱਲ ਹਜੇ ਇਹਦੇ ਵਾਰਤ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਕੁਝ ਬਸਤ ਪਾਉਣਗੇ ਜਿਹੜੇ ਇਲੈਕਸ਼ਨ ਦੇ ਬੈਠੇ ਨੇ ਉਹ ਜਿਹੜਾ ਕੀ ਕਰਦਾ ਹੈ ਨਾ ਪੇਪਰਾਂ ਦੇ ਦੋ ਦੋ ਮਿੰਟ ਕੋਈ ਕੰਮ ਨਾ ਵੀ ਕਰਦਾ ਦੇਖੋ ਇਹ ਤਾਨਾਸ਼ਾਹ ਸਰਕਾਰ ਐ ਬੀਜੇਪੀ ਜਿਹੜੀ ਭਾਰਤ ਦੇ ਅੰਦਰ ਚੱਲ ਰਹੀ ਹੈ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਪਹਿਲਾਂ ਤਾਂ ਧਰਮ ਦੇ ਨਾਂ ਤੇ ਵੰਡੀਆਂ ਪਾ ਰਹੀ ਹੈ ਸਰਕਾਰ ਲੀਡਰ ਉਹ ਹੁੰਦੇ ਨਹੀਂ ਲੀਡਰ ਸਮਾਜ ਦੇ ਵਿੱਚ ਉਹ ਹੋਣਾ ਚਾਹੀਦਾ ਸਰਕਾਰ ਉਹ ਹੋਣੀ ਚਾਹੀਦੀ ਹੈ ਜਿਹੜੀ ਸਾਰੇ ਧਰਮਾਂ ਨੂੰ ਸਾਰੇ ਮਤਬਾਂ ਨੂੰ ਇੱਕ ਕਰੇ ਉਹਨਾਂ ਦੇ ਜਿਹੜੇ ਪਾੜੇ ਨੇ ਖਤਮ ਕਰੇ ਇਹ ਕਿਹੜੀ ਤਾਨਾਸ਼ਾਹ ਸਰਕਾਰ ਆ ਜਿਹੜਾ ਪਾੜਾ ਪਾ ਰਹੀ ਹੈ ਉਲਟਾ ਆਪਸ ਦੇ ਵਿੱਚ ਪਰੇਖਣ ਕ੍ਰੀਏਟ ਕਰ ਰਹੀ ਹੈ ਫਿਰ ਦੂਜੀ ਗੱਲ ਅਸੀਂ ਸੱਤਾ ਦੀ ਕਿਹੜੀ ਭੁੱਖ ਹੋਊਗੀ ਇਹ ਨਹੀਂ ਸਮਝ ਆ ਰਿਹਾ ਕਿ ਪੈਸੇ ਦੇ ਕੇ ਉਂਗਲੀਆਂ ਦੇ ਉੱਤੇ ਪਹਿਲਾਂ ਹੀ ਜਾਨੀ ਕਿ ਮੋਹਰਾ ਲਾਇਆ ਜਾ ਰਹੀਆਂ ਨੇ ਸ਼ਾਇਦ ਆਈ ਜਾ ਰਹੀ ਹੈ ਫਿਰ ਅਸ਼ਰੇ ਆਮ ਬੀਜੇਪੀ ਦੇ ਜਿਹੜੇ ਬੰਦੇ ਨੇ ਉੱਥੇ ਘਰਾਂ ਦੇ ਵਿੱਚ ਬੁਲਾ ਕੇ ਪੈਸਾ ਡਿਸਟ੍ਰੀਬਿਊਟ ਕਰ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਿਆ ਕੁਝ ਵੀ ਨਹੀਂ ਕਰ ਰਿਹਾ ਪੁਲਿਸ ਉੱਥੇ ਦੀ ਮਤਲਬ ਕਿ ਉਹਨਾਂ ਦੇ ਹੱਥ ਵੀ ਕਟਪੁਤਲੀ ਬਣੀ ਬੈਠੀ ਹੈ ਪੁਲਿਸ ਖੋਲ ਖੜੀ ਹੈ ਗੁੰਡਾਗਰਦੀ ਹੋ ਰਹੀ ਹੈ ਕਾਗਜ਼ਾਂ ਚ ਲਪੇਟ ਲਪੇਟ ਕੇ ਵੋਟਰਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਵੀ ਅੰਦਰ ਜਾਓ ਈਵਨ ਦਾ ਇੱਕ ਕੇਸ ਤਾਂ ਆ ਹੀ ਗਿਆ ਇੱਕ ਵੀਡੀਓ ਆ ਗਈ ਜਿਹਦੇ ਚ ਅੰਦਰ ਪੁਲਿਸ ਵਾਲੇ ਨੇ ਖੋਦਾ ਉਂਗਲੀ ਫੜ ਕੇ ਵੋਟ ਕੋਈ ਮਤਲਬ ਇਹ ਕਿੰਦਰ ਨੂੰ ਤੁਰਪਿਆ ਦੇਸ਼ ਐਸੀ ਤਾਨਾਸ਼ਾਹੀ ਤਰ ਜਿੰਦਗੀ ਚ ਨਹੀਂ ਵੀ ਦੇਖੀ ਸੋਹਾਰ ਜਿੱਤਾਂ ਇੱਕ ਬਣੀਆਂ ਹੋਈ ਇਹ ਜਿਵੇਂ ਸਟੇਟ ਤੇ ਕਿਸੇ ਸਰਕਾਰ ਦਾ ਆ ਜਾਣਾ ਚਲੇ ਜਾਣਾ ਇਹ ਗੱਲਾਂ ਇੱਕ ਬਾਤ ਨਹੀਂ ਆ ਪਰ ਐਡੀ ਤਰ੍ਹਾਂ ਨਹੀਂ ਚਾਹੀਦੀ ਹੋਈ ਕਹੀਦੀ ਇਹ ਸਤਾਣਾ ਚਾਹੀਦਾ ਸੀ ਸੱਟ ਪੱਕਰਾਂ ਦੇ ਵਿੱਚ ਬਰੋਕ ਕਰ ਕਿ ਯਾਰ ਕਿ ਕੋਲਾ ਕੇਂਦਰੀ ਜਦੋਂ ਤੱਕ ਪਮੈਕੀ ਹੈ ਪੈਕਟ ਨਹੀਂ ਹੈ ਕਿ ਫਾਰਮਾਂ ਨੇ ਪਿਆਰੇ ਪੰਜਾਬ ਜਿਹੜੀ ਦਿੱਕਤ ਰੱਖ ਰਹੀ ਹੈ ਇਹਦੇ ਬਾਰੇ ਸਿੱਕੋ ਤੁਹਾਨੂੰ ਵੈਸੇ ਤਾਂ ਜ਼ਿਆਦਾ ਕਿ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹ ਦੱਸ ਸਕਦੇ ਨੇ ਕਿ ਇਹ ਮੇਰਾ ਉਹ ਨਹੀਂ ਉਹ ਪ੍ਰੋਰੋਗੇਟਿਵ ਨਹੀਂ ਇਹਨੇ ਪਰ ਫੇਰ ਵੀ ਕਿਸਾਨਾਂ ਦੇ ਨਾਲ ਮੈਂ ਇੰਨੀ ਗੱਲ ਜੋੜ ਕਹਿਣੀ ਚਾਹਾਂਗਾ ਜੋ ਕੇਂਦਰ ਦਾ ਰਵਈਆ ਤੇ ਬਹੁਤਾ ਵਧੀਆ ਨਹੀਂ ਹੈ ਤੇ ਤੁਸੀਂ ਦੇਖੋ ਇਹਨਾਂ ਨੇ ਜਦੋਂ ਇਹ ਤਿੰਨ ਕਾਲੇ ਕਾਨੂੰਨ ਲਿਆਂਦੇ ਉਹਨਾਂ ਦੇ ਖਿਲਾਫ ਡੇਢ ਸਾਲ ਸੰਘਰਸ਼ ਕੀਤਾ ਸਾਡੇ ਕਿਸਾਨਾਂ ਨੇ ਕਿਸਾਨਾਂ ਨੇ ਸੰਘਰਸ਼ ਕੀਤਾ ਸੰਘਰਸ਼ ਕਰਨ ਤੋਂ ਬਾਅਦ ਉਹ ਹੋ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਕਿਹਾ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੋਦੀ ਸਾਹਿਬ ਲਾਈਨ ਤੇ ਆਂਦੇ ਨੇ ਕਹਿੰਦੇ ਨੇ ਜੀ ਅਸੀਂ ਇਹ ਤਿੰਨ ਕਾਲੇ ਕਾਨੂੰਨ ਲੈ ਜਿਹੜੇ ਵਾਪਸ ਲੈ ਤੇ ਉਹ ਤੋਂ ਬਾਅਦ ਉਹ ਵਾਪਸ ਲੈ ਲੇ ਤੇ ਕਿਸਾਨ ਸਾਡੇ ਬੜੇ ਸੱਚੇ ਸਮਝਦਾਰ ਸੀ ਉਹ ਕਹਿੰਦੇ ਵੀ ਅਸੀਂ ਇਦਾਂ ਇਹ ਦਿੱਤੇ ਨਹੀਂ ਮੰਨਦੇ ਇਹਨੂੰ ਲਿਆ ਕੇ ਤੁਸੀਂ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹਨੂੰ ਤੁਸੀਂ ਰੱਦ ਕਰੋ ਉਹਨਾਂ ਨੇ ਪਾਰਲੀਮੈਂਟ ਚ ਲਿਆਂਦੇ ਵੀ ਤੇ ਰੱਦ ਕਰਦੇ ਰੱਦ ਕਰਨ ਤੋਂ ਬਾਅਦ ਇੱਕ ਫਾਈਨਲ ਨੋਟੀਫਿਕੇਸ਼ਨ ਜਾਰੀ ਹੋਣਾ ਹੁੰਦਾ ਹੈ ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਤੁਸੀਂ ਦੇਖੋ ਵੀ ਸਾਈਨ ਕਰਵਾਉਣ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਜਾਰੀ ਕੀਤਾ ਇਟ ਮੀਨਸ ਤੁਹਾਡੀ ਜਿਹੜੀ ਇੰਟੈਂਸ਼ਨ ਹੈ ਉਹ ਟੋਟਲੀ ਇਹਦਾ ਮਤਲਬ ਬੈਡ ਇੰਟੈਂਸ਼ਨ ਹੈ ਨਾ ਤੁਸੀਂ ਚਾਹਦੇ ਹੀ ਨਹੀਂ ਦੇਸ਼ ਦੀ ਕਿਸਾਨੀ ਨੂੰ ਮਤਲਬ ਕਿ ਰਾਹਤ ਦੀ ਸਾਹ ਤੋ ਇਸ ਕਰਕੇ ਇਹ ਜਿਹੜੀਆਂ ਚਤਰਾਈਆਂ ਨੇ ਇਹ ਗਾਜ ਦੇ ਚੱਲਦੀਆਂ ਨਹੀਂ ਹੁੰਦੀਆਂ ਸੋ ਇਹ ਜਿਹੜੀਆਂ ਚਤਰਾਈਆਂ ਮਾਰੀਆਂ ਨੇ ਇਹ ਕੇਂਦਰ ਸਰਕਾਰ ਨੂੰ ਅਜਲਾਂ ਚੋਭਾ ਨਹੀਂ ਕੋਈ ਕਿਸੇ ਕੱਲ ਕੋਈ ਇਹ ਕਿ ਇੰਨਾ ਦਿੱਤਾ ਕਿ ਕਾਰਵਾਈ ਹੋਏ ਕੱਲ ਅਚਨ ਦੇ ਮੈਂ ਵੀਡੀਓ ਆਫਿਸ ਨਾਬਾ ਦੇ ਵਿੱਚ ਗਿਆ ਜੀ ਮੈਂ ਦੇਖਿਆ ਕਿ ਉੱਤੇ ਬਹੁਤ ਸਾਰੇ ਜਿਹੜੇ ਅਫਸਰ ਸਹਿਬਾਨ ਸੀਗੇ ਉਹ ਫਟਨੇ ਸੀਟਾ ਦੇ ਨਹੀਂ ਸੀਗੇ ਤਾਂ ਮੈਂ ਆਪਣੇ ਬੇਸ ਦੇ ਲਾਇਬਰੀ ਪਾਇਆ ਤੁਸੀਂ ਮੀਡੀਆ ਦੇ ਵਿੱਚ ਕਿਸੇ ਰਿਪੋਰਟ ਦੇਖੀ ਹੈ ਤੇ ਮੈਂ ਤੁਰੰਤ ਬਾਅਦ ਉਹਦਾ ਲਿੰਕ ਜਿਹੜਾ ਹੈ ਜੀ ਮਕੀ ਸਾਹਿਬ ਸਾਡੇ ਤੱਕ ਵੀ ਸੰਸਾਦ ਪੰਚਾਇਤ ਮੰਤਰੀ ਜੀ ਇਹਨਾਂ ਨੂੰ ਭੇਜਿਆ ਤੇ ਗੱਲ ਵੀ ਕੀਤੀ ਔਰ ਅੱਜ ਇੱਕ ਵਿਆਹ ਸਮਾਗਮ ਦੇ ਵਿੱਚ ਆਏ ਸੀਗੇ ਤੇ ਮੈਨੂੰ ਫੋਨ ਆਇਆ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮਿਲ ਕੇ ਔਰ ਮੰਤਰੀ ਸਾਹਿਬ ਨੇ ਸਪਸ਼ਟ ਔਰ ਸਾਫ਼ ਕਿਹਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਚਾਹੇ ਉਹ ਨਾਬਾ ਦੇ ਨੇ ਜਾਂ ਪੰਜਾਬ ਦੇ ਅਲੱਗ-ਅਲੱਗ ਸਾਰੇ ਕਾਨਫਰੰਸ ਕਾਨਫਰੰਸ ਦੇ ਲੋਕ ਨੇ ਉਹਨਾਂ ਦੇ ਕੰਮ ਕਰਨਾ ਆਫੀਸਰ ਸਹਿਬਾਨ ਦੀ ਜ਼ਿੰਮੇਵਾਰੀ ਬਣ ਗਈ ਆਫੀਸਰ ਸਹਿਬਾਨ ਸਰਕਾਰ ਦਾ ਇੱਕ ਹਿੱਸਾ ਨੇ ਅਗਰ ਲੋਕਾਂ ਦੇ ਕੰਮ ਨਹੀਂ ਹੋਣਗੇ ਤਾਂ ਲੋਕ ਫਟਕ ਹੋਣਗੇ ਉਹਨਾਂ ਦੇ ਘੇੜੇ ਤੇ ਘੇੜਾ ਵੱਜੂਗਾ ਤਾਂ ਤਾਂ ਨੁਕਸਾਨ ਜਿਹੜਾ ਲੋਕਾਂ ਦਾ ਵੀ ਆ ਪਰ ਸਰਕਾਰ ਦੀ ਵੀ ਨੈਗੇਟਿਵਿਟੀ ਆ ਜਾਂਦੀ ਸੋ ਅੱਜ ਮੰਤਰੀ ਸਾਹਿਬ ਨੇ ਬੜਾ ਸੰਗੀਨ ਜਿਹੜਾ ਜੀ ਇਹਦੇ ਤੇ ਕਾਰਵਾਈ ਦਾ ਜਿਹੜਾ ਸੰਦੇਸ਼ ਦਿੱਤਾ ਕਿ ਅਗਰ ਕੋਈ ਗਲਤ ਪਾਇਆ ਗਿਆ ਤਾਂ ਉਸੇ ਸਖਤ ਕਾਰਵਾਈ ਹੋਊਗੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਰ ਮੈਂ ਨਾ ਬਾ ਦਾ ਜਿੰਨਾ ਸਟਾਫ ਹੈ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਜਿਹੜੀ ਰਿਸਪੈਕਟ ਆ ਉਹ ਤੁਹਾਡੇ ਹੱਥ ਦੇ ਵਿੱਚ ਆ ਤੁਹਾਡੀ ਰਿਸਪੈਕਟ ਸਾਡੇ ਹੱਥ ਦੇ ਵਿੱਚ ਆ ਆਪਾਂ ਮਿਲ ਕੇ ਕਿਉਂ ਨਾ ਲੋਕਾਂ ਦੇ ਕੰਮ ਕਰੀਏ ਕਿਉਂ ਨਾ ਆਪਾਂ ਜਿਹੜੇ ਲੋਕ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਇਨੋਸੈਂਟ ਲੋਕ ਆਉਂਦੇ ਨੇ ਤੁਹਾਡੇ ਕੋਲੇ ਕੁੜੇ ਕੰਮ ਲੈਣ ਦੱਸਦੇ ਉਹਨਾਂ ਦੇ ਕੰਮ ਕੀਤੇ ਜਾਣ ਔਰ ਅਗਰ ਇਸ ਤੋਂ ਬਾਅਦ ਵੀ ਅਗਰ ਜਿਹੜਾ ਕਿਤੇ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਫਿਰ ਮਤਲਬ ਸਾਹਿਬ ਪਰ ਮੱਖ ਮੰਤਰੀ 50000 ਰੁਪਏ ਦਾ ਮਾਨਜੂਰੀ ਉਹਨਾਂ ਨੂੰ ਵੀ ਬੇਨਤੀ ਕਰਦਾ ਮਤਲਬ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਫਿਰ ਸਖਤੋ ਸਖਤ ਕਾਰਵਾਈ ਜਿਹੜੀ ਆ ਹੁਣ ਤੇ ਹੋਵੇ